ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਬਾਈ ਸਾਰੇ ਵੀਰਾਂ ਦਾ Jhandewala Stud Farm channel ਤੇ। ਤੇ ਜਿਹੜੇ ਵੀਰ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਤੇ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ। ਤੇ ਅੱਜ ਬਾਈ ਵੀਡੀਓ ਲੈ ਕੇ ਆਏ ਆ, ਜਿੱਦਾਂ ਕਿ ਆਪਾਂ ਪਾਉਣੇ ਹੁੰਦੇ ਆ ਵੀ ਘੋੜਿਆਂ ਦੀ ਚਾਲ ਪਾ ਰਹੇ ਆ ਹਨਾ। ਤੇ ਅੱਜ ਕਰਦੇ ਆ ਗੱਲਾਂ ਬਾਤਾਂ ਤੇ ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਗਰਮੀ ਬਹੁਤ ਜ਼ਿਆਦਾ ਹੋਣ ਕਾਰਨ ਤੇ ਥੋੜ੍ਹੇ ਕੰਮਾਂ ਦੇ ਰੁਝੇਵਿਆਂ ਕਾਰਨ ਥੋੜ੍ਹੇ ਬ੍ਰੇਕ ਪੈ ਗਈ, ਵੀਡੀਓ ਪੈ ਨਹੀਂ ਰਹੀ ਸੀਗੀ। ਤੇ ਅੱਜ ਗੱਲਾਂ ਬਾਤਾਂ ਕਰਦੇ ਆ ਤੇ ਘੋੜੇ ਤੁਹਾਨੂੰ ਦਿਖਾਉਣੇ ਆ ਵੀ ਅੱਗੇ ਨਾਲੋਂ ਕਿੰਨਾ ਸੁਧਾਰ ਆਇਆ ਤੇ ਕੀ ਕੀ ਕਰਨਾ ਚਾਹੀਦਾ ਹਨਾ, ਤੇ ਸਾਰਾ ਕੁਝ ਦੱਸਦੇ ਆ ਅੱਜ। ਤੇ ਬਾਈ ਜਿੱਦਾਂ ਵੀ ਆਪਾਂ ਪਹਿਲਾਂ ਤੁਹਾਨੂੰ ਪਤਾ ਹੀ ਆ, ਜਦੋਂ ਘੋੜਾ ਆਪਾਂ ਲੈ ਕੇ ਜਾਂਦੇ ਆ, ਜਿਹੜਾ ਘੋੜਾ ਜ਼ਿਆਦਾ ਤੰਗ ਕਰਦਾ ਤੇ ਉਹਨੂੰ ਆਪਾਂ ਰੱਸੇ ਤੇ ਲਾਉਣੇ ਆ ਨਾ, ਰੱਸੇ ਤੇ ਲਾ ਕੇ ਉਹਨੂੰ ਥੋੜ੍ਹਾ ਠੰਡਾ ਕਰਦੇ ਆ ਆਪਾਂ ਤੇ ਫਿਰ ਉਹ ਬੈਠਣ ਯੋਗ ਹੋ ਜਾਂਦਾ, ਫਿਰ ਸੱਟ ਫੇਟ ਦਾ ਖਤਰਾ ਨਹੀਂ ਰਹਿੰਦਾ। ਤੇ ਜੇ ਘੋੜਾ ਜ਼ਿਆਦਾ ਤੰਗ ਕਰਦਾ ਹੀ ਕਰਦਾ, ਆਪਾਂ ਫਿਰ ਨਾਲ ਬਾਈ ਰੱਸੀ ਪਾ ਕੇ ਤੇ ਆਪਾਂ ਨਾਲ ਤੁਰਦੇ ਹਾਂ, ਇੱਕ ਬੰਦਾ ਉੱਪਰ ਬੈਠਦਾ ਤੇ ਘੋੜੇ ਨੂੰ 2-3 ਦਿਨ ਰੂਟੀਨ ਦੇ ਵਿੱਚ ਲੈ ਕੇ ਆਉਂਦੇ ਆ ਤੇ ਘੋੜੇ ਨੂੰ ਥੋੜ੍ਹਾ ਪਤਾ ਚੱਲਦਾ ਰਹਿੰਦਾ ਵੀ ਆਪਾਂ ਆਹ ਰਾਹ ਜਾਣਾ, ਆਪਾਂ ਇੱਦਾਂ ਕਰਨਾ ਹੈ ਨਾ। ਜਾਨਵਰ ਕਿਉਂਕਿ ਸਮਝਦਾਰ ਹੁੰਦਾ ਬਾਈ। ਤੇ ਦੂਜੀ ਗੱਲ ਇਹ ਆ ਬਾਈ ਵੀ ਜਿੰਨਾ ਵੀ ਮਰਜ਼ੀ ਅੜਬ ਜਾਨਵਰ ਹੋਵੇ, ਇਹ ਤੁਹਾਡੇ ਬਹੁਤ ਕੰਮ ਦੀ ਗੱਲ ਆ, ਜਿੰਨਾ ਮਰਜ਼ੀ ਵੀ ਅੜਬ ਜਾਨਵਰ ਹੋਵੇ, ਉਹਨੇ ਬਾਈ ਕੁੱਟ ਨਾਲ ਨਹੀਂ ਲੋਟ ਆਉਣਾ ਜਿੰਨਾ ਉਹਨੇ ਪਿਆਰ ਨਾਲ ਲੋਟ ਆਉਣਾ, ਠੀਕ ਆ। ਜਿੰਨਾ ਤੁਸੀਂ ਇਹਨੂੰ ਪਿਆਰ ਨਾਲ ਟਰੀਟ ਕਰੋਗੇ, ਓਨੀ ਛੇਤੀ ਹੀ ਜਾਨਵਰ ਸਹੀ ਰਹੂਗਾ, ਚੰਗਾ ਹੋਊਗਾ, ਵਧੀਆ ਤੁਰੂਗਾ। ਇਹ ਘੋੜਾ ਆਪਣਾ ਬਹੁਤ ਜ਼ਿਆਦਾ ਇਲਤ ਕਰਦਾ ਤੇ ਬਹੁਤ ਜ਼ਿਆਦਾ ਗਰਮ ਆ। ਜੇ ਮੈਂ ਨਹੀਂ ਜਾਂਦਾ ਨਾਲ ਤੇ ਉਹ ਉਹਨੂੰ ਵੱਢਦਾ ਇਹ, ਠੀਕ ਹੈ। ਇੱਕ ਦਿਨ ਛੁੱਟ ਵੀ ਗਿਆ ਸੀਗਾ, ਖੁੱਲ੍ਹ ਗਿਆ ਸੀ ਉਹ ਤੋਂ, ਉੱਥੋਂ ਉਹਨੂੰ ਪਿਆ ਵੱਢਣ ਤੇ ਉਹਨੇ ਡਰਦੇ ਨੇ ਛੱਡਤਾ ਤੇ ਘਰੇ ਆ ਗਿਆ। ਮੈਂ ਉਸ ਦਿਨ ਨਹੀਂ ਗਿਆ ਸੀ ਨਾਲ, ਠੀਕ ਹੈ। ਤੇ ਇਹ ਜੇ ਆਪਾਂ ਹੁਣ ਇਹਨੂੰ ਕੁੱਟਾਂ ਮਾਰਾਂਗੇ ਤੇ ਇਹਨੇ ਹੋਰ ਖਰਾਬ ਕਰਨਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਪਿਆਰ ਨਾਲ ਬਾਈ ਟਰੀਟ ਕੀਤਾ, ਬਹੁਤ ਸੋਹਣਾ ਪੈਰ ਸਿੱਟਣ ਲੱਗ ਗਿਆ। ਤੇ ਹਜੇ ਦਿਨ ਵੀ ਇੰਨੇ ਹੋਏ ਨਹੀਂਗੇ, ਠੀਕ ਹੈ, ਹਫ਼ਤੇ ਕੁ ਤਰ੍ਹਾਂ ਹੀ ਹੋਇਆ, ਹਫ਼ਤਾ 8-9 ਦਿਨ ਇੰਨੇ ਕੁ ਹੋਏ ਬਸ ਹਫ਼ਤੇ ਦੇ ਵਿੱਚ ਵਿੱਚ। ਤੇ ਬਹੁਤ ਸੋਹਣਾ ਤੁਰਨ ਲੱਗ ਗਿਆ ਬਾਈ ਘੋੜਾ। ਤੇ ਬਾਕੀ ਜਦੋਂ ਆਪਾਂ ਘੋੜਾ ਤੋਰਦੇ ਆ ਨਾ, ਆਪਾਂ ਨਾਗਾ ਨਹੀਂ ਪਾਉਣਾ ਬਾਈ। ਜਿੱਦਾਂ ਆਪਾਂ 2 ਦਿਨ ਬੈਠ ਕੇ ਆਪਾਂ ਕਹਿ ਦਿੰਦੇ ਅੱਜ ਰੈਸਟ ਕਰ ਲੈਣ ਦਾ ਨਾ, ਹਾਂ ਰੈਸਟ ਜ਼ਰੂਰੀ ਆ। ਹਫ਼ਤਾ ਘੱਟੋ ਘੱਟ ਘੋੜਾ ਤੋਰੋ, ਹਫ਼ਤੇ ਬਾਅਦ ਇੱਕ ਦਿਨ ਰੈਸਟ ਦੇ ਦਿਓ, ਉਹਦੀ ਮਾਲਸ਼ ਮੂਲਸ਼ ਕਰੋ, ਡੇਲੀ ਘੋੜਾ ਆਉਂਦਾ ਉਹਨੂੰ ਮਲੋ, ਮਾਲਸ਼ ਕਰੋ ਹੈ ਨਾ, ਤੇ ਘੋੜਾ ਰਿਲੈਕਸ ਹੋ ਜਾਂਦਾ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਇੰਨਾ ਕੁ ਜ਼ਿਆਦਾ ਅੜਬ ਸੀ, ਇੰਨਾ ਅੱਗਾ ਚੱਕਦਾ ਸੀ, ਇੱਕ ਵੀ ਪੈਸੇ ਦਾ ਅੱਗਾ ਨਹੀਂ ਚੱਕਦਾ ਹੁਣ। ਜਦੋਂ ਆਪਾਂ ਬੈਠ ਜਾਂਦੇ ਆ, ਵਧੀਆ ਤੁਰਦਾ, ਆਰਾਮ ਨਾਲ ਤੁਰਦਾ, ਕੋਈ ਇੰਨੀ ਇਲਤ ਨਹੀਂ ਕਰਦਾ ਗਾ। ਕਿਉਂਕਿ ਕਾਫੀ ਟਾਈਮ ਹੋ ਗਿਆ ਖੜ੍ਹਿਆਂ ਨੂੰ, ਤੁਹਾਨੂੰ ਪਤਾ ਘੋੜਾ ਨਰ ਤਾਂ ਫਿਰ ਥੋੜ੍ਹਾ ਇਲਤ ਕਰਦਾ ਹੀ ਹੈ ਨਾ। ਤੇ ਪਰ ਬਹੁਤ ਛੇਤੀ ਸੈਟਿੰਗ 'ਚ ਆਏ, ਜਿੱਦਾਂ ਲੱਗਦਾ ਨਹੀਂ ਸੀਗਾ ਵੀ ਟੱਕਰਾਂ, ਐਂ ਲੱਗਦਾ ਸੀ 15-20 ਦਿਨ ਟੱਕਰਾਂ ਮਰਵਾਊਗਾ ਫੇਰ ਤੁਰੂਗਾ।
ਤੇ ਪਰ ਨਹੀਂ, ਬੜੀ ਛੇਤੀ ਬਾਈ ਤੁਰਨ ਲੱਗਾ ਤੇ ਤੁਰਦਾ ਵੀ ਬੜਾ ਸੋਹਣਾ। ਤੇ ਫੇਰ ਦੂਜੀ ਗੱਲ ਆ, ਆਪਾਂ ਬਈ ਆਉਣ ਸਾਰ ਹੀ ਇਹਨੂੰ ਨਵ੍ਹਾਉਣੇ ਹੁੰਦੇ ਆ, ਜਿੱਦਾਂ ਮੁੜ੍ਹਕੇ ਨਾਲ ਪਸੀਨਾ ਆਇਆ ਹੁੰਦਾ, ਭਿੱਜਿਆ ਹੁੰਦਾ, ਉੱਦਾਂ ਹੀ ਆਪਾਂ ਨਵ੍ਹਾਉਣੇ ਆ ਆਉਣ ਸਾਰ। ਤੇ ਕਰਨਾ ਕੀ ਆ ਬਾਈ, ਨਵ੍ਹਾਉਣਾ ਇਹਨੂੰ ਓਨਾ ਟਾਈਮ ਆ ਜਿੰਨਾ ਚਿਰ ਟੈਂਪਰੇਚਰ ਇਹਦਾ ਡਾਊਨ ਨਹੀਂ ਹੁੰਦਾ, ਠੀਕ ਆ। ਕਿਉਂਕਿ ਇਹ ਨਹੀਂ ਵੀ ਮਾੜਾ ਜਿਹਾ ਪਾਣੀ ਮਾਰਿਆ, ਸਾਫ਼ ਕੀਤਾ ਘੋੜਾ ਤੇ ਬੰਨ੍ਹਤਾ। ਘੋੜਾ ਗਰਮ ਹੁੰਦਾ, ਫਿਰ ਤੁਹਾਡਾ ਘੋੜਾ ਜੁੜ ਜੂ ਬਿਲਕੁਲ। ਤੇ ਇਹਨੂੰ ਕਾਫੀ ਟਾਈਮ ਪਾਣੀ ਮਾਰੋ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਘੋੜੇ ਦਾ ਟੈਂਪਰੇਚਰ ਥੱਲੇ ਆ ਗਿਆ, ਡਾਊਨ ਆ ਗਿਆ ਨਾ, ਉਦੋਂ ਘੋੜੇ ਨੂੰ ਬੰਨ੍ਹ ਦਿਓ, ਕੋਈ ਕੁਛ ਵੀ ਨਹੀਂ ਹੁੰਦਾ। ਤੇ ਆਪਾਂ ਸ਼ਾਮ ਨੂੰ ਲੈ ਕੇ ਜਾਂਦੇ ਹੁੰਦੇ ਬਾਈ ਇਹਨੂੰ, ਕਾਲੇ ਨੂੰ। ਤੇ ਆਹ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ, ਤੇ ਇਲਤ ਬੜੀ ਕਰਦਾ ਜੀ ਇਹ। ਫੇਰ ਆਪਾਂ ਇਹਨੂੰ ਰੱਸੇ ਤੇ ਲਾਇਆ, ਰੱਸੇ ਤੇ ਲਾ ਕੇ ਆਪਾਂ ਇਹਨੂੰ ਪੂਰਾ ਐਨ ਸਰੀਰ ਸਰੂਰ ਇਹਦਾ ਖੁੱਲ੍ਹ ਜਾਂਦਾ, ਕਿਉਂਕਿ ਛਾਲਾਂ ਛੂਲਾਂ ਮਾਰ ਲੈਂਦਾ, ਜਿਹੜੀ ਇਲਤ ਕਰਨੀ ਹੁੰਦੀ ਕਰ ਲੈਂਦਾ। ਕਿਉਂਕਿ ਬਾਈ ਜੇ ਘੋੜੇ ਤੇ ਬੈਠਾਂਗੇ, ਘੋੜਾ ਇਲਤ ਕਰੂਗਾ, ਘੋੜਾ ਭੱਜੂਗਾ, ਹੋ ਸਕਦਾ ਉਹ ਕਿਸੇ ਖਾਲ 'ਚ ਡਿੱਗ ਪਵੇ ਜਾਂ ਉਹ ਆਪਦੇ ਸੱਟ ਖਾਊਗਾ ਜਾਂ ਉੱਤੇ ਬੈਠੇ ਬੰਦੇ ਦੇ ਸੱਟ ਮਾਰੂਗਾ ਨਾ। ਤੇ ਦੋਨੇ ਚੀਜ਼ਾਂ 'ਚ ਨੁਕਸਾਨ ਆਪਣਾ ਹੀ ਆ। ਜੇ ਘੋੜਾ ਆਪਦੇ ਸੱਟ ਖਾਂਦਾ ਜਾਂ ਆਪਣੇ ਮਾਰਦਾ ਜਾਂ ਕਿਸੇ ਦੇ ਵਿੱਚ ਵੱਜਦਾ, ਤੇ ਬਈ ਉਹ ਨੁਕਸਾਨ ਆਪਣਾ ਹੀ ਹੋਣਾ, ਹੈ ਨਾ। ਤੇ ਆਪਾਂ ਮਾੜਾ ਜਿਹਾ ਵੀ ਨਹੀਂ ਰਿਸਕ ਲਿਆ ਬਿਲਕੁਲ ਵੀ। ਆਪਾਂ ਜਿੰਨੇ ਦਿਨ ਆਪਾਂ ਨੂੰ ਲੱਗਾ ਵੀ ਘੋੜਾ ਨਹੀਂ ਹਲੇ ਆਪਦੀ ਆਪ ਨਹੀਂ ਤੁਰਦਾ, ਓਨੇ ਦਿਨ ਆਪਾਂ ਮਾੜਾ ਜਿਹਾ ਵੀ ਰਿਸਕ ਨਹੀਂ ਲਿਆ। ਤੇ ਪੂਰੀ ਬਈ ਮਿਹਨਤ ਲੱਗਦੀ ਆ, ਇਹ 'ਚ ਕੋਈ ਸ਼ੱਕ ਨਹੀਂ। ਸੁਬਾਹ ਸ਼ਾਮ ਘੋੜੇ ਦੇ ਨਾਲ ਤੁਰ ਕੇ ਜਾਣਾ, ਹੈ ਨਾ, ਕਾਫੀ ਦੂਰ ਤੱਕ ਲੈ ਕੇ ਜਾਂਦੇ ਆ ਤੇ ਤਸੱਲੀ ਬਈ ਹੋ ਜਾਂਦੀ ਆ ਆਟੋਮੈਟਿਕ ਹੀ। ਤੇ ਬਾਕੀ ਚਲੋ ਜਦੋਂ ਘੋੜੇ ਉਹਦੇ ਕਹਿਣੇ ਨੂੰ ਤੁਰਨ ਲੱਗ ਗਏ, ਹੁਣ ਚਾਲ ਪੈਣ ਲੱਗ ਗਏ ਥੋੜ੍ਹੇ ਥੋੜ੍ਹੇ, ਉੱਤੇ ਵੀ ਥੋੜ੍ਹਾ ਟਾਈਮ ਮੈਂ ਵੀ ਬਹਿੰਦਾ ਹੁੰਦਾ ਤੇ ਓਨੇ ਨਾਲ ਥਕੇਵਾਂ ਲਹਿ ਜਾਂਦਾ। ਜਦੋਂ ਆਪਾਂ ਨੂੰ ਪਤਾ ਨਾ ਆਪਾਂ ਕੋਈ ਵੀ ਕੰਮ ਕਰਦੇ ਹਾਂ ਤੇ ਆਪਣੀ ਮਿਹਨਤ ਫਲ ਦਿਖਾਉਣ ਲੱਗ ਜਾਂਦੀ ਆ, ਤੇ ਉਦੋਂ ਬੰਦੇ ਦਾ ਸਾਰਾ ਥਕੇਵਾਂ ਲਹਿ ਜਾਂਦਾ। ਤੇ ਇਹ ਤਾਂ ਇੱਕ ਜਾਨਵਰ ਹੀ ਇਹੋ ਜਿਹਾ ਵੀ ਜਿਹਨੂੰ ਦੇਖਣ ਸਾਰ ਹੀ ਥਕੇਵਾਂ ਲਹਿ ਜਾਂਦਾ ਨਾ। ਤੇ ਬਾਕੀ ਮਿਹਨਤ ਦਾ ਫਲ ਤਾਂ ਪੈਂਦਾ ਹੀ ਪੈਂਦਾ ਇੱਕ ਦਿਨ। ਤੇ ਸੋ ਦਿਲ ਨਾ ਛੱਡਿਆ ਕਰੋ। ਘੋੜੇ ਨੂੰ ਰੂਟੀਨ ਦੇ ਵਿੱਚ ਤੁਸੀਂ ਲੈ ਕੇ ਜਾਓਗੇ ਤੇ ਬਾਈ ਘੋੜਾ ਬਹੁਤ ਸੋਹਣਾ ਤੁਰੂਗਾ। ਤੇ ਉਹਨੂੰ ਬਸ ਕੰਟਰੋਲ 'ਚ ਕਿੱਦਾਂ ਰੱਖਣਾ, ਆਪਾਂ ਉਹ ਵੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਉਸਤਾਦ ਹੋਣਾਂ ਦੀ, ਅਜੇ ਥੋੜ੍ਹਾ ਕਰ ਲਈਏ ਚਾਲ ਸੈਟਿੰਗ। ਤੇ ਆਹ ਮੁੜ ਕੇ ਆਪਾਂ ਰੱਸੇ ਤੋਂ ਬਾਅਦ ਦੇ ਵਿੱਚ ਉਸਤਾਦ ਹੋਣਾਂ ਨੂੰ ਬਿਠਾਇਆ ਤੇ ਦੇਖ ਲਓ ਤੁਹਾਡੇ ਸਾਹਮਣੇ ਆ, ਹੁਣ ਇਲਤ ਕਰਦਾ? ਬਿਲਕੁਲ ਨਹੀਂ ਇਲਤ ਕਰਦਾ। ਜੇ ਉੱਦਾਂ ਬੈਠਦੇ ਇਹਨੇ ਬੜੀਆਂ ਛਾਲਾਂ ਮਾਰਨੀਆਂ, ਜਿਹੜੀਆਂ ਉੱਥੇ ਛਾਲਾਂ ਮਾਰੀਆਂ ਉਹੀ ਹੁਣ ਮਾਰਦਾ। ਤੇ ਘੋੜਾ ਬਾਈ ਉੱਤੇ ਸਵਾਰ ਨੂੰ ਵੀ ਭੰਨ ਦਿੰਦਾ ਤੇ ਫਿਰ ਸੱਟ ਫੇਟ ਵੱਜਣ ਦਾ ਖਤਰਾ ਹੁੰਦਾ। ਹੁਣ ਇਹ ਡਰਨੋਂ ਹਟ ਗਏ ਬਿਲਕੁਲ, ਕਿਸੇ ਚੀਜ਼ ਤੋਂ ਨਹੀਂ ਡਰਦੇ। ਕੋਈ ਟਰੈਕਟਰ ਆਉਂਦਾ, ਵਧੀਆ ਨਾਲ ਦੀ ਸਾਈਡ ਲੰਘ ਜਾਂਦੇ, ਕੋਈ ਗੱਡੀ ਆਉਂਦੀ ਆ, ਮਾੜਾ ਜਿਹਾ ਵੀ ਨਹੀਂ ਇਹ ਡਰਦੇ ਬਾਈ ਹਾਰਨ ਹੋਰਨ ਤੋਂ, ਕਿਸੇ ਚੀਜ਼ ਤੋਂ, ਹੈ ਨਾ। ਤੇ ਵਧੀਆ ਚੱਲਣ ਲੱਗ ਗਏ। ਇਹ ਥੋੜ੍ਹਾ ਜਿਹਾ ਉਹਦੇ ਨਾਲੋਂ, ਚਿੱਟੇ ਨਾਲੋਂ ਛੇਤੀ ਤਿਆਰ ਹੋ ਰਿਹਾ।
ਵਧੀਆ ਚਾਲ 'ਚ ਛੇਤੀ ਚਾਲ ਫੜ ਰਿਹਾ, ਛੋਟੀ ਚਾਲ 'ਚ ਵੀ ਵੱਡੀ ਚਾਲ 'ਚ ਵੀ ਸੋਹਣਾ ਪੈਰ ਮਾਰਦਾ ਹਨਾ, ਕਿਉਂਕਿ ਇਹਦੀ ਉਮਰ ਉੱਦਾਂ ਦੀ ਆ। ਇੱਕ ਤੁਹਾਨੂੰ ਪਤਾ ਮੱਝੂ ਕੇ ਬਲੱਡ ਲਾਈਨ ਦੇ ਵਿੱਚ ਬਈ ਇਹ ਗੋਡ ਗਿਫਟ ਹੀ ਹੁੰਦਾ ਚਾਲ ਦਾ ਹਨਾ। ਤੇ ਇੱਕ ਮਾਰਵਾੜੀ ਘੋੜਾ ਤੇ ਨੁਕਰੇ ਘੋੜੇ ਦਾ ਬਈ ਬਹੁਤ ਫਰਕ ਆ ਜ਼ਮੀਨ ਅਸਮਾਨ ਦਾ। ਤੇ ਆ ਤੁਹਾਡੇ ਸਾਹਮਣੇ ਪੈਰ ਬਹੁਤ ਸੋਹਣਾ ਸੱਟਦਾ। ਤੇ ਜਿੱਦਣ ਪੂਰੇ ਬਈ ਤੁਰਨ ਲੱਗ ਗਏ ਘੋੜੇ ਤੇ ਆਪਾਂ ਉੱਦਣ ਵਧੀਆ ਤਰੀਕੇ ਨਾਲ ਵੀਡੀਓ ਬਣਾਵਾਂ, ਕਿਉਂਕਿ ਤੁਹਾਨੂੰ ਪਤਾ ਹੁਣ ਬਈ ਮੈਂ ਨਾਲ ਜਾਂਦਾ ਤੇ ਵੀਡੀਓ ਉਨੀ ਬਣਦੀ ਨਹੀਂ ਆਪਾਂ ਤੋਂ, ਜਿੰਨੀ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਬਣਾ ਸਕਦੇ ਉਨੀ ਤੁਹਾਨੂੰ ਵਿਖਾ ਦਈਦੀ ਹੈ ਨਾ, ਕਿਉਂਕਿ ਫਿਰ ਘੋੜਾ ਮੂਹਰੇ ਫੜਨਾ ਹੁੰਦਾ, ਸੱਟ ਫੇਟ ਦਾ ਖਤਰਾ ਹੁੰਦਾ ਹਨਾ। ਹੁਣ ਤਾਂ ਚਲੋ ਹੁਣ ਮੇਰੀ ਲੋੜ ਨਹੀਂ ਪੈਂਦੀ, ਹੁਣ ਮੈਂ ਰੱਸਾ ਨਹੀਂ ਪਾਉਂਦਾ, ਹੁਣ ਆਪਾਂ ਡੇਲੀ ਵੀਡੀਓ ਵਧੀਆ ਬਣਾ ਕੇ ਪਾਇਆ ਕਰਾਂਗੇ, ਕਿਉਂਕਿ ਪਹਿਲੇ ਦਿਨ 3, 4, 5 ਦਿਨ ਤਾਂ ਹਫ਼ਤੇ ਤਰ੍ਹਾਂ ਹੀ ਮੈਨੂੰ ਉਹ ਮੂਹਰੇ ਲੋਕ ਪਾ ਕੇ ਲੈ ਕੇ ਜਾਣਾ ਪੈਂਦਾ ਸੀ ਨਾਲ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਧੌਣ ਧੂਣ ਚੱਕ ਕੇ ਬਹੁਤ ਸਿਰ ਸੋਹਣੇ ਤੁਰਦੇ ਘੋੜੇ। ਤੇ ਵਾਹਿਗੁਰੂ ਚੱਲ ਮਿਹਰ ਕਰੇ ਬਾਈ, ਥੋੜਾ ਟਾਈਮ ਫਿਰ ਮੈਂ ਵੀ ਬੈਠਾ, ਕਿਉਂਕਿ ਆਪ ਬੈਠਣਾ ਵੀ ਚਾਹੀਦਾ ਆਪ ਨੂੰ, ਕਿਉਂਕਿ ਬਾਅਦ ਦੇ ਵਿੱਚ ਘੋੜੇ ਆਪਾਂ ਹੀ ਤੋਰਨੇ ਆ ਨਾ। ਤੇ ਇੰਨੇ ਨਾਲ ਹੱਥ ਟਿਕ ਜਾਂਦਾ, ਨਾਲੇ ਘੋੜਾ ਪਤਾ ਲੱਗਦਾ ਰਹਿੰਦਾ ਕਿੱਥੋਂ ਕੋਈ ਨੁਕਸ ਆ ਇਹਨੂੰ, ਵੀ ਆਹ ਚੀਜ਼ ਇਹਦੀ ਸੁਧਾਰਨ ਵਾਲੀ ਆ। ਤੇ ਪਰ ਜਮਾਂ ਹੀ ਨਹੀਂ ਹਲਤ ਕਰਦਾ, ਬੜਾ ਬਾਈ ਵਧੀਆ ਤਰੀਕੇ ਨਾਲ ਤੁਰਦਾ। ਤੇ ਕਰ ਦਿਓ ਸ਼ੇਅਰ ਵੀਡੀਓ ਵਧੀਆ ਲੱਗੀ, ਤੇ ਮਿਲਦੇ ਅਗਲੀ ਵੀਡੀਓ। Love you all.